23/7/2024 ਨੂੰ ਥਾਣਾ ਸਦਰ ਰਾਏਕੋਟ ਦੀ ਪੁਲਿਸ ਨੂੰ ਇੰਟੀਮੇਸ਼ਨ ਮਿਲੀ ਸੀ ਕਿ ਪਿੰਡ ਬਸਰਾਵਾਂ ਦੇ ਵਿੱਚ ਕਮਲਜੀਤ ਸਿੰਘ ਨਾਂ ਦੇ ਇੱਕ ਵਿਅਕਤੀ ਦੀ ਹੱਤਿਆ ਕਰ ਦਿੱਤੀ ਗਈ। ਇਸ ਇਨਫੋਰਮੇਸ਼ਨ ਨੂੰ ਮੁੱਖ ਰੱਖਦੇ ਹੋਏ FIR number 77 ਮਿਤੀ 24/7/2024 ਅੰਡਰ ਸੈਕਸ਼ਨ 103(1) 3(5) BNS ਥਾਣਾ ਸਿਟੀ ਸਦਰ ਰਾਏਕੋਟ ਦੇ ਵਿੱਚ ਦਰਜ ਕੀਤਾ ਗਿਆ ਤੇ ਤਫਤੀਸ਼ ਜਿਹੜੀ ਸੀਗੀ ਇਹਦੀ ਸਟਾਰਟ ਕੀਤੀ ਗਈ। ਤਫਤੀਸ਼ ਦੇ ਦੌਰਾਨ ਇਹ ਪਤਾ ਲੱਗਿਆ ਕਿ ਵਿਕਾਸ ਲਾਲ ਯਾਦਵ, ਜੋ ਉੱਥੇ ਪਿੰਡ ਦੇ ਵਿੱਚ ਹੀ ਕੰਮ ਕਰਦਾ ਸੀ, ਉਹਦੇ ਇਸ ਕੇਸ ਦੇ ਵਿੱਚ ਇਨਵੋਲਵਮੈਂਟ ਜਿਹੜੀ ਹੈ ਉਹ ਸਾਹਮਣੇ ਆਈ ਸੀ ਤੇ ਉਹਨੂੰ ਅਰੈਸਟ ਕਰਨ ਦੇ ਲਈ CIA Jagraon ਅਤੇ ਸਦਰ ਰਾਏਕੋਟ ਦੀ ਪੁਲਿਸ ਵੱਲੋਂ ਪੁਰਜ਼ੋਰ ਕੋਸ਼ਿਸ਼ ਕੀਤੀ ਗਈ ਤੇ ਫਾਈਨਲੀ 23/8/2024 ਨੂੰ ਮੁਜ਼ੱਫਰਪੁਰ ਬਿਹਾਰ ਤੋਂ ਵਿਕਾਸ ਲਾਲ ਯਾਦਵ ਨੂੰ ਜਿਹੜਾ ਹੈਗਾ ਉਹ ਅਰੈਸਟ ਕਰ ਲਿਆ ਗਿਆ ਤੇ ਉਹਨੂੰ ਇੱਥੇ ਵਾਪਸ ਰਾਏਕੋਟ ਲਿਆਇਆ ਗਿਆ। ਪੁੱਛਗਿੱਛ ਦੇ ਦੌਰਾਨ ਵਿਕਾਸ ਲਾਲ ਯਾਦਵ ਨੇ ਦੱਸਿਆ ਹੈ ਕਿ ਉਹਦੇ ਤੋਂ ਹੀ ਇਹ ਮਾੜਾ ਕੰਮ ਹੋਇਆ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ?
ਇਹ ਅਜੇ ਇਨਵੈਸਟੀਗੇਸ਼ਨ ਪੁੱਛਗਿੱਛ ਅਜੇ ਚੱਲ ਰਹੀ ਹੈਗੀ ਇਸ ਬਾਰੇ।
ਕਤਲ ਕਰਨ ਦਾ ਮੇਨ ਕਾਰਨ ਕੀ ਹੋ ਸਕਦਾ?
ਇਹਨਾਂ ਦੀ ਉਸ ਟਾਈਮ ਸ਼ਾਮ ਨੂੰ ਉੱਥੇ ਬਹਿਸ ਹੋਈ ਸੀਗੀ ਕਿਸੇ ਆਫਿਸ ਕਿਸੇ ਇਸ਼ੂ ਦੇ ਵਿੱਚ, ਜਿਸ ਕਰਕੇ ਜਿਹੜਾ ਹੈਗਾ ਹੈ।
ਬਿਹਾਰ ਤੋਂ ਰਸਤੇ ਤੇ?
ਹਾਂਜੀ, ਇਹਨੂੰ ਮੁਜ਼ੱਫਰਪੁਰ ਬਿਹਾਰ ਤੋਂ ਅਰੈਸਟ ਕੀਤਾ। ਇਹਦੇ ਉੱਤੇ ਪਹਿਲੇ ਕੋਈ ਪਰਚੇ ਨਹੀਂ ਹੈਗੇ ਤੇ 2 ਦਿਨ ਦਾ ਇਹਦਾ ਰਿਮਾਂਡ ਮਿਲਿਆ ਹੈਗਾ। ਉਮਰ ਤਕਰੀਬਨ 24 ਸਾਲ।
ਛੋਟਾ
ਜੀ, ਹਾਂਜੀ। ਇਸੇ ਤਰ੍ਹਾਂ ਹੀ ਇੱਕ ਹੋਰ ਮੁਕੱਦਮਾ ਨੰਬਰ 134 ਮਿਤੀ 25/8/2024 ਅੰਡਰ ਸੈਕਸ਼ਨ 103 351(2) BNS ਥਾਣਾ ਸਦਰ ਜਗਰਾਉਂ ਦੇ ਵਿੱਚ ਦਰਜ ਹੋਇਆ ਹੈਗਾ ਜੀ। ਉਹਦੇ ਵਿੱਚ ਚਰਨ ਸਿੰਘ ਨਾਂ ਦੇ ਵਿਅਕਤੀ ਦੀ ਜਿਹੜੀ ਹੈਗੀ ਉਹ ਮੌਤ ਹੋਈ ਸੀਗੀ। ਤਾਂ ਦੌਰਾਨੇ ਤਫਤੀਸ਼ ਪਤਾ ਲੱਗਿਆ ਹੈ ਕਿ ਜੀ ਸ਼ੰਭੂ ਨਾਂ ਦਾ ਵਿਅਕਤੀ, ਜੋ ਕਿ ਮੁੱਦੇਪੁਰ ਬਿਹਾਰ ਦਾ ਰਹਿਣ ਵਾਲਾ ਹੈਗਾ, ਉਹਦੇ ਵੱਲੋਂ ਇਹ ਜਿਹੜੇ ਹੈਗੇ ਆ ਇਸ ਇੰਸੀਡੈਂਟ ਨੂੰ ਅੰਜਾਮ ਦਿੱਤਾ ਗਿਆ। ਉਹਨੂੰ ਵੀ ਅਰੈਸਟ ਕਰ ਲਿਆ ਗਿਆ। ਉਹਦਾ ਇੱਕ ਦਿਨ ਦਾ ਰਿਮਾਂਡ ਮਿਲਿਆ ਹੈਗਾ। ਫਰਦਰ ਤਫਤੀਸ਼ ਜਿਹੜੀ ਹੈ ਜਾਰੀ।